ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ ਲਈ ਖੁੱਲ੍ਹਾ ਚੋਣ ਪ੍ਰਚਾਰ ਕੱਲ੍ਹ ਸਮਾਪਤ ਹੋ ਗਿਆ। ਇਸ ਗੇੜ ਤਹਿਤ ਛੇ ਸੂਬਿਆਂ ਅਤੇ ਦੋ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੀਆਂ ਉਣੰਜਾ ਪਾਰਲੀਮਾਨੀ ਸੀਟਾਂ ਤੇ ਭਲਕੇ ਵੋਟਾਂ ਪਵਾਈਆਂ ਜਾਣਗੀਆਂ। ਇਹਨਾਂ ਸੀਟਾਂ ਵਿੱਚ ਰਾਏਬਰੇਲੀ ਅਤੇ ਅਮੇਠੀ ਦੀਆਂ ਸੀਟਾਂ ਵੀ ਸ਼ਾਮਲ ਨੇ, ਜਿੱਥੇ ਹਾਈ ਪ੍ਰੋਫਾਈਲ ਮੁਕਾਬਲਾ ਹੋਣ ਦੀ ਸੰਭਾਵਨਾ ਹੈ। ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਰਾਏਬਰੇਲੀ ਸੀਟ ਤੋਂ ਚੋਣ ਮੈਦਾਨ ਵਿੱਚ ਨੇ। ਇਸ ਤੋਂ ਇਲਾਵਾ ਲਖਨਊ ਸੀਟ ਤੋਂ ਰਾਜਨਾਥ ਸਿੰਘ, ਮੁੰਬਈ ਉੱਤਰੀ ਤੋਂ ਪਿਊਸ਼ ਗੋਇਲ, ਫਤਿਹਪੁਰ ਤੋਂ ਸਾਧਵੀ ਨਿਰੰਜਨ ਜੋਤੀ ਅਤੇ ਹੋਰ ਕਈ ਸਿਆਸੀ ਦਿੱਗਜ ਕਿਸਮਤ ਅਜ਼ਮਾਉਣਗੇ। ਇਸ ਗੇੜ ਦੀਆਂ ਉਣੰਜਾ ਪਾਰਲੀਮਾਨੀ ਸੀਟਾਂ ਵਿੱਚ ਉੱਤਰ ਪ੍ਰਦੇਸ਼ ਦੀਆਂ ਚੌਦਾਂ, ਮਹਾਰਾਸ਼ਟਰ ਦੀਆਂ ਤੇਰਾਂ, ਪੱਛਮ ਬੰਗਾਲ ਦੀਆਂ ਸੱਤ, ਬਿਹਾਰ ਦੀਆਂ ਪੰਜ, ਝਾਰਖੰਡ ਦੀਆਂ ਤਿੰਨ, ਓਡੀਸ਼ਾ ਦੀਆਂ ਪੰਜ ਅਤੇ ਜੰਮੂ ਤੇ ਲਦਾਖ ਦੀ ਇੱਕ ਇੱਕ ਸੀਟ ਸ਼ਾਮਲ ਏ। ਸੱਤ ਗੇੜਾਂ ਵਾਲੀਆਂ ਇਹਨਾਂ ਪਾਰਲੀਮਾਨੀ ਚੋਣਾਂ ਦਾ ਇਹ ਸਭ ਤੋਂ ਘੱਟ ਸੀਟਾਂ ਵਾਲਾ ਗੇੜ ਏ। ਇਸੇ ਗੇੜ ਦੌਰਾਨ ਓਡੀਸ਼ਾ ਵਿਧਾਨ ਸਭਾ ਦੀਆਂ ਦੂਜੇ ਗੇੜ ਦੀਆਂ ਸੀਟਾਂ ਲਈ ਪੈਂਤੀ ਸੀਟਾਂ ਤੇ ਵੀ VOTING ਕਰਵਾਈ ਜਾਵੇਗੀ।